ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਪ੍ਰਬੰਧ ਅਧੀਨ ਚੱਲਦੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੀ ਪੰਜਵੀਂ ਜਮਾਤ ਦੀ ਪੰਜਾਬੀ ਵਿਸ਼ੇ ਦੀ ਕਿਤਾਬ ਅਧਵੇ ਦੇ ਕੰਟੈਂਟ ਅਤੇ ਨਾਮ ਨੂੰ ਲੈ ਕੇ ਵਿਵਾਦ ਭਖ ਗਿਆ। ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਨੇ ਉਕਤ ਪੰਜਾਬੀ ਦੀ ਕਿਤਾਬ ਦੇ ਸੰਸਕ੍ਰਿਤ ਨਾਮ ਅਤੇ ਸਿੱਖ ਵਿਰੋਧੀ ਕੰਟੈਂਟ ਨੂੰ ਵਾਪਸ ਲੈਣ ਦੀ ਮੰਗ ਕੀਤੀ ਹੈ। ਗੱਲਬਾਤ ਕਰਦਿਆਂ ਜੀਕੇ ਨੇ ਦਾਅਵਾ ਕੀਤਾ ਕਿ ਇਸ ਕਿਤਾਬ ਰਾਹੀਂ ਦਿੱਲੀ ਕਮੇਟੀ ਸਿੱਖਾਂ ਨੂੰ ਸਨਾਤਨੀ ਸਾਬਤ ਕਰਨਾ ਚਾਹੁੰਦੀ ਹੈ, ਕਿਉਂਕਿ ਇਸ ਕਿਤਾਬ 'ਚ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਦੇ ਸਿਰਲੇਖ ਹੇਠ ਛਪੇ ਇੱਕ ਲੇਖ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਮਹਾਕਾਲ ਦਾ ਪੁਜਾਰੀ ਦੱਸਿਆ ਗਿਆ। ਇਸ ਦੇ ਨਾਲ ਹੀ ਇਸ ਲੇਖ 'ਚ ਗੁਰੂ ਗੋਬਿੰਦ ਸਿੰਘ ਜੀ ਨੂੰ ਪਾਂਡਿਆਂ ਦਾ ਵੰਸ਼ ਦੱਸਣ ਦੀ ਗੁਸਤਾਖੀ ਕੀਤੀ ਗਈ ਹੈ। ਕਿਤਾਬ ਅਨੁਸਾਰ ਜਦ ਪਾਂਡੂ ਹੇਮਕੁੰਟ ਪਰਬਤ ਦੇ ਡੂੰਘੀ ਸਮਾਧੀ ਵਿੱਚ ਸਨ ਤਾਂ ਪ੍ਰਮਾਤਮਾ ਨੇ ਉਹਨਾਂ ਨੂੰ ਇੱਥੇ ਸਿੱਖ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਜਨਮ ਲੈਣ ਦਾ ਹੁਕਮ ਦਿੱਤਾ ਸੀ। ਜੀਕੇ ਨੇ ਅੱਗੇ ਦੱਸਿਆ ਕਿ ਇਸ ਕਿਤਾਬ 'ਚ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਛਪੇ ਇੱਕ ਲੇਖ 'ਚ ਉਹਨਾਂ ਨੂੰ ਤਾਂਤਰਿਕ ਦੱਸਿਆ ਗਿਆ, ਜੋ ਕਿ ਲੇਖਕ ਅਨੁਸਾਰ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨਾਲ ਹੋਈ ਵਧੀਕੀਆਂ ਦਾ ਬਦਲਾ ਲੈਂਦੇ ਨੇ। ਜੀਕੇ ਨੇ ਕਿਤਾਬ 'ਚ ਪ੍ਰਕਾਸ਼ਕ ਦਾ I S B N number ਨਹੀਂ ਹੋਣ ਦਾ ਹਵਾਲਾ ਦਿੰਦੇ ਹੋਏ ਪ੍ਰਕਾਸ਼ਕ ਵੱਲੋਂ ਛਾਪੇ ਗਏ ਡਿਸਕਲੇਮਰ ਉੱਤੇ ਵੀ ਹੈਰਾਨੀ ਪ੍ਰਗਟ ਕੀਤੀ ਹੈ। ਜੀਕੇ ਨੇ ਕਿਹਾ ਕਿ ਇਸ ਕਿਤਾਬ ਦੇ ਡਿਸਕਲੇਮਰ ਦੀ ਜਾਣਕਾਰੀ ਉੱਤੇ ਜੇਕਰ ਭਰੋਸਾ ਕਰੀਏ ਤਾਂ ਇਸ ਕਿਤਾਬ ਦੇ ਸਾਰੇ ਲੇਖਕ ਲਾਪਤਾ ਨੇ ਤੇ ਇਸ ਕਿਤਾਬ 'ਚ ਕੰਟੈਂਟ ਨੂੰ ਲੈ ਕੇ ਕਿਸੇ ਕੋਰਟ 'ਚ ਪ੍ਰਕਾਸ਼ਕ ਅਤੇ ਲੇਖਕ ਉੱਤੇ ਮੁਕੱਦਮਾ ਵੀ ਨਹੀਂ ਕੀਤਾ ਜਾ ਸਕਦਾ। ਜੀਕੇ ਨੇ ਦਿੱਲੀ ਕਮੇਟੀ ਪ੍ਰਬੰਧਕਾਂ ਨੂੰ ਸਵਾਲ ਪੁੱਛਿਆ ਕਿ ਇਸ ਕਿਤਾਬ ਨੂੰ ਧਰਮ ਪ੍ਰਚਾਰ ਕਮੇਟੀ ਜਾਂ ਪੰਜਾਬੀ ਵਿਕਾਸ ਕਮੇਟੀ ਵਿੱਚੋਂ ਕਿਸ ਨੇ ਮਨਜ਼ੂਰੀ ਦਿੱਤੀ, ਜਦਕਿ ਇਹ ਕਿਤਾਬ ਨਾ ਸਿਰਫ ਇਤਰਾਜ਼ਯੋਗ ਹੈ, ਸਗੋਂ ਇਹ ਕਿਤਾਬ ਗੁਰੂ ਗੋਬਿੰਦ ਸਿੰਘ ਨੂੰ ਸਨਾਤਨੀ ਅਤੇ ਪਾਂਡੂਆਂ ਦਾ ਵੰਸ਼ ਦੱਸਣ ਦੀ ਗਲਤੀ ਕਰ ਰਹੀ ਹੈ। ਉਸ ਦੇ ਨਾਲ ਹੀ ਸਮਰੱਥ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਵਧੀਕੀਆਂ ਦਾ ਸ਼ਿਕਾਰ ਹੋਣ ਦੀ ਲਾਚਾਰੀ ਬਿਆਨ ਕਰ ਰਹੀ ਹੈ, ਜਦਕਿ ਦਸਮ ਗ੍ਰੰਥ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਨੂੰ ਅਕਾਲ ਦਾ ਪੁਜਾਰੀ ਦੱਸਦੀ ਹੈ। ਜੀਕੇ ਨੇ ਸਾਫ਼ ਕਿਹਾ ਕਿ ਆਪਣੇ ਕੱਟੇ ਪਰਮਿਟ ਤੇ ਲਾਇਸੈਂਸ ਲੈਣ ਲਈ ਦਿੱਲੀ ਕਮੇਟੀ ਪ੍ਰਬੰਧਕਾਂ ਨੇ ਸਿੱਖ ਵਿਚਾਰਧਾਰਾ ਨੂੰ ਸਰੈਂਡਰ ਕਰ ਦਿੱਤਾ। ਸਾਡੇ ਕੋਲ ਇਹ ਵੀ ਤੱਥ ਨੇ ਕਿ ਇਸ ਕਿਤਾਬ ਦਾ ਪ੍ਰਕਾਸ਼ਕ ਡੀਏਵੀ ਸਕੂਲ ਦਾ ਸਿਲੇਬਸ ਤੈਅ ਕਰਨ ਵਾਲੀ ਸੰਸਥਾ D A V Centre for Academic Excellence ਦਾ ਵੀ ਅਧਿਕਾਰਿਕ ਪ੍ਰਕਾਸ਼ਕ ਹੈ। ਇਸ ਕਰਕੇ ਇਹ ਵੀ ਹੋ ਸਕਦਾ ਹੈ ਕਿ ਇਹ ਕਿਤਾਬ ਡੀਏਵੀ ਸਕੂਲਾਂ ਦੇ ਸਿਲੇਬਸ ਵਾਲੀ ਕਿਤਾਬ ਦਾ ਨਵਾਂ ਸੰਸਕਰਨ ਹੋਵੇ। ਜੀਕੇ ਨੇ ਕਿਹਾ ਕਿ ਸਾਡਾ ਗ੍ਰੰਥ ਸਾਡੀ ਪਹਿਚਾਣ, ਸਾਡਾ ਨਿਸ਼ਾਨ ਸਾਨੂੰ ਵੱਖਰੀ ਕੌਮ ਵਿੱਚੋਂ ਅੱਡ ਪਹਿਚਾਣ ਦਿੰਦਾ, ਪਰ ਇਹ ਕਿਤਾਬ ਸਾਨੂੰ ਸਨਾਤਨੀ ਸਾਬਤ ਕਰਨ ਉੱਤੇ ਉਤਾਰੂ ਲੱਗਦੀ ਹੈ। ਸਵਾਲ ਤਾਂ ਇਹ ਹੈ ਕਿ ਅਜਿਹਾ ਕਿਉਂ ਹੋ ਰਿਹਾ, ਕੌਣ ਕਰ ਰਿਹਾ? ਇਹ ਸਵਾਲ ਬੜਾ ਗੰਭੀਰ ਅਤੇ ਸਮਝਣਯੋਗ ਹੈ। ਇਸ ਨਾਲ ਸਿੱਖਾਂ ਦਾ ਭਵਿੱਖ ਜੁੜਿਆ ਹੋਇਆ। ਇਹ ਮਹਾਕਾਲ ਸ਼ਬਦ ਜਾਂ ਇਸ ਤਰ੍ਹਾਂ ਦੇ ਹੋਰ ਬੜੇ ਹਿੰਦੂ ਦੇਵੀ ਦੇਵਤਿਆਂ ਵਾਲੇ ਅਲੰਕਾਰ ਅਕਸਰ ਪਚੱਤਰ ਨਾਟਕ ਵਿੱਚ ਹੀ ਜ਼ਿਆਦਾ ਮਿਲਦੇ ਨੇ। ਉਸ ਬਾਰੇ ਸਿੱਖ ਪੰਥ ਵਿੱਚ ਪਹਿਲਾਂ ਹੀ ਬਹੁਤ ਵੱਡੀ ਦੁਵਿਧਾ, ਕਿਉਂਕਿ ਸੰਪਰਦਾਇਕ ਵਿਚਾਰਧਾਰਾ ਵਾਲੇ ਜਾਂ ਜਥਾ ਭਿੰਡਰਾਂ, ਦਮਦਮੀ ਟਕਸਾਲ ਅਤੇ ਨਿਹੰਗ ਜਥੇਬੰਦੀਆਂ ਤਾਂ ਇਹ ਕਹਿੰਦੀਆਂ ਨੇ ਕਿ ਪਚੱਤਰ ਨਾਟਕ ਗੁਰੂ ਸਾਹਿਬ ਦੀ ਕਿਰਤ ਹੈ, ਪਰ ਮਸ਼ੀਨਰੀ ਜਾਂ ਸਿੱਖ ਵਿਦਵਾਨ ਇਹ ਕਹਿੰਦੇ ਨੇ ਕਿ ਪਚੱਤਰ ਨਾਟਕ ਦਾ ਅੱਖਰ ਅੱਖਰ ਗੁਰੂ ਸਾਹਿਬ ਦੇ ਨਾਲ ਨਹੀਂ ਜੋੜਿਆ ਜਾ ਸਕਦਾ। ਮੀਡੀਆ ਰਿਪੋਰਟਾਂ ਅਨੁਸਾਰ ਇੱਕ ਸਮਝੌਤੇ ਅਧੀਨ ਉਹ ਜਾਪ ਸਾਹਿਬ ਦੇ ਕੁਝ ਹੋਰ ਲਿਖਤਾਂ ਨੂੰ ਹਲੇ ਗੁਰੂ ਸਾਹਿਬ ਦੀ ਕਿਰਤ ਮੰਨਦੇ ਨੇ। ਪਰ ਹੁਣ ਜਥਾ ਭਿੰਡਰਾਂ ਦੇ ਤੇਰ੍ਹਵੇਂ ਮੁਖੀ ਗਿਆਨੀ ਕਰਤਾਰ ਸਿੰਘ ਦੇ ਸੁਪੁੱਤਰ ਤੇ ਸ਼ਹੀਦ ਭਾਈ ਅਮਰੀਕ ਸਿੰਘ ਦੇ ਭਰਾ ਭਾਈ ਮਨਜੀਤ ਸਿੰਘ ਨੇ ਵੀ ਇਸ ਉੱਤੇ ਕਿੰਤੂ ਕੀਤਾ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਮਹਾਕਾਲ ਦੇ ਪੁਜਾਰੀ ਕਹਿਣਾ ਉਹਨਾਂ ਦਾ ਅਪਮਾਨ ਹੈ, ਅਜਿਹਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪਰ ਦੂਜੇ ਪਾਸੇ ਜਥਾ ਭਿੰਡਰਾਂ ਨਾਲ ਸੰਬੰਧਿਤ ਵਿਦਵਾਨ ਭਾਈ ਬੰਤਾ ਸਿੰਘ ਮੁੰਡਾ ਪਿੰਡ, ਬਾਬਾ ਹਰਨਾਮ ਸਿੰਘ ਧੂਮਾ ਅਤੇ ਹੋਰ ਕਈ ਪਚਿੱਤਰ ਨਾਟਕ ਨੂੰ ਗੁਰੂ ਸਾਹਿਬ ਦੀ ਕਿਰਤ ਮੰਨਦੇ ਨੇ। ਫਿਰ ਇਸ ਵਿੱਚ ਦੋਸ਼ੀ ਕੌਣ ਹੋਇਆ, ਜਿਹੜੇ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਕਿਸੇ ਹੋਰ ਲਿਖਤਾਂ ਨੂੰ ਗੁਰੂ ਦੀਆਂ ਲਿਖਤਾਂ ਸਮਝਦੇ ਨੇ ਅਤੇ ਪੰਥਕ ਜੁਗਤ ਵਿੱਚ ਬੈਠ ਕੇ ਵਿਚਾਰ ਕਰਨ ਦੀ ਥਾਂ ਪਚਿੱਤਰ ਨਾਟਕ ਜਾਂ ਕਿਸੇ ਹੋਰ ਲਿਖਤ ਉੱਤੇ ਥੋੜਾ ਜਿਹਾ ਵੀ ਕਿੰਤੂ ਕਰਨ ਵਾਲੇ ਨੂੰ ਸਿਰ ਲਾਹ ਦੇਣ ਦੀਆਂ ਧਮਕੀਆਂ ਦਿੰਦੇ ਨੇ ਅਤੇ ਕਈ ਥਾਂ ਤੇ ਲਾਹੇ ਵੀ ਗਏ ਨੇ। ਪਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਪ੍ਰੋਫੈਸਰ ਦਰਸ਼ਨ ਸਿੰਘ, ਗੁਰਬਖਸ਼ ਸਿੰਘ ਕਾਲਾ ਅਫਗਾਨਾ ਅਤੇ ਡਾਕਟਰ ਹਰਜਿੰਦਰ ਸਿੰਘ ਦਿਲਗੀਰ ਨਾਲ ਵੀ ਅਜਿਹਾ ਹੀ ਰੌਲਾ ਹੈ। ਜਥਾ ਭਿੰਡਰਾਂ ਵਿੱਚ ਹੀ ਭਾਈ ਮਨਜੀਤ ਸਿੰਘ ਅਤੇ ਕਈ ਹੋਰ ਤਾਂ ਬੋਲ ਹੀ ਪਏ ਨੇ। ਹੁਣ ਜਿਹੜਾ ਬੀਜੇਪੀ ਦਾ ਹਮਾਇਤ ਕਰਦੇ ਨੇ ਜਾਂ ਪਚਿੱਤਰ ਨਾਟਕ ਦੇ ਅੱਖਰ ਅੱਖਰ ਨੂੰ ਗੁਰੂ ਸਾਹਿਬ ਦੀ ਬਾਣੀ ਮੰਨਦੇ ਨੇ, ਉਹੀ ਇਸ ਗੱਲ ਦਾ ਜਵਾਬ ਦੇ ਸਕਦੇ ਨੇ ਕਿ ਇਹ ਜੋ ਕਿਤਾਬ ਵਿੱਚ ਲਿਖਿਆ ਗਿਆ, ਇਸ ਨੂੰ ਲਿਖਣ ਦਾ ਕੀ ਮਤਲਬ ਤੇ ਕੀ ਮਕਸਦ ਹੈ ਤੇ ਇਸ ਨਾਲ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ ਜਾਂ ਉਹਨਾਂ ਦੀ ਸ਼ਾਨ ਨੂੰ ਚਾਰ ਚੰਨ ਲੱਗੇ ਨੇ। ਹਲੇ ਹੋਰ ਬਹੁਤ ਕੁਝ ਹੈ ਜੋ ਸਮਾਂ ਆਉਣ ਤੇ ਸਾਹਮਣੇ ਆਵੇਗਾ। ਜੇ ਅਸੀਂ ਸਮੇਂ ਸਿਰ ਨਾ ਸਮਝੇ ਤਾਂ ਸਿੱਖਾਂ ਨੂੰ ਮੂਰਤੀ ਪੂਜਾ ਤੇ ਗਿਣਤੀ ਮਿਣਤੀ ਦੇ ਪਾਠ ਪੂਜਾ ਜਾਂ ਹੋਰ ਕਰਮਕਾਂਡ ਕਰਦੇ ਹੋਏ ਆਮ ਦੇਖਿਆ ਜਾਵੇਗਾ। ਸਿੱਖ ਬੁੱਧੀਜੀਵੀ ਮੰਨਦੇ ਨੇ ਕਿ ਦੋ ਤਖਤਾਂ ਤੇ ਦਿੱਲੀ ਕਮੇਟੀ ਉੱਤੇ ਪੂਰੀ ਤਰ੍ਹਾਂ ਆਰਐਸਐਸ ਜਾਂ ਬੀਜੇਪੀ ਕਾਬਜ਼ ਹੈ ਅਤੇ ਹਰਿਆਣਾ ਕਮੇਟੀ ਉੱਤੇ ਵੀ ਬੀਜੇਪੀ ਅਤੇ ਆਰਐਸਐਸ ਦਾ ਕਾਫੀ ਵੱਡਾ ਪ੍ਰਭਾਵ ਹੈ। ਗੁਰਿੰਦਰਪਾਲ ਸਿੰਘ ਕਹਿੰਦੇ ਨੇ, ਜੇ ਆਉਣ ਵਾਲੇ ਸਮੇਂ ਵਿੱਚ ਸਿੱਖ ਨਾ ਸੁਚੇਤ ਹੋਏ ਤਾਂ ਬਾਬਾ ਹਰਨਾਮ ਸਿੰਘ ਧੂਮਾ ਵਾਂਗ ਬੀਜੇਪੀ ਦੀ ਹਮਾਇਤ ਤੇ ਆ ਗਏ ਤਾਂ ਬੀਜੇਪੀ ਪੰਜਾਬ ਵਿੱਚ ਸਰਕਾਰ ਬਣਾਉਣ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲ ਤਖਤ ਸਾਹਿਬ ਉੱਤੇ ਵੀ ਥੋੜੇ ਸਮੇਂ ਬਾਅਦ ਕਾਬਜ਼ ਹੋ ਜਾਵੇਗੀ। ਉਸ ਤੋਂ ਬਾਅਦ ਸਾਡਾ ਇਤਿਹਾਸ, ਪਹਿਚਾਣ, ਮੁਹਾਂਦਰਾ ਤੇ ਭਵਿੱਖ ਸਭ ਕੁਝ ਬਦਲ ਜਾਵੇਗਾ। ਇਸ ਲਈ ਸਿਰਫ ਅਖਬਾਰੀ ਬਿਆਨਬਾਜ਼ੀ ਜਾਂ ਡਿਜੀਟਲ ਮੀਡੀਆ ਤੇ ਗੱਲਾਂ ਬਣਾ ਕੇ ਪਾਉਣ ਨਾਲ ਨਹੀਂ ਸਰਨਾ। ਸਾਰਿਆਂ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਕੋਲ ਬੇਨਤੀ ਕਰਕੇ ਇਸ ਮੁੱਦੇ ਨੂੰ ਲੈ ਕੇ ਇਕੱਠੇ ਬੈਠਣਾ ਚਾਹੀਦਾ। ਇਸ ਵਿੱਚੋਂ ਅਜਿਹੇ ਵਿਵਾਦਾਂ ਦੇ ਪੱਕੇ ਹੱਲ ਲੱਭਣੇ ਚਾਹੀਦੇ ਨੇ ਤਾਂ ਕਿ ਹਰ ਰੋਜ਼ ਕੋਈ ਵਿਪਰਵਾਦੀ ਅਜਿਹੀ ਸ਼ਰਾਰਤ ਕਰਕੇ ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਗੰਦਲਾਉਣ ਅਤੇ ਸਿੱਖਾਂ ਨੂੰ ਭੰਬਲ ਭੂਸੇ ਪਾਉਣ ਦਾ ਹਈਆ ਨਾ ਕਰੇ ਤੇ ਨਾ ਹੀ ਸਾਡੇ ਬੱਚਿਆਂ ਨੂੰ ਇਹ ਪੜ੍ਹਨਾ ਪਵੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਕਾਲ ਦੇ ਪੁਜਾਰੀ ਸਨ।